ਪਾਪਾ, ਪਾਪਾ, ਮੈਂ ਤਿਆਰ ਹੋ ਗਈ, ਛੱਡਿਓ ਮੈਨੂੰ, ਮੈਂ ਪਹਿਲੀ ਬਹੁਤ ਲੇਟ ਹੋ ਗਈ ਆ।
ਕਿਉਂ, ਤੇਰੀ ਐਕਟਿਵਾ ਕਿੱਥੇ ਹੈ? ਤੂੰ ਆਪਣੀ ਐਕਟਿਵਾ ਤੇ ਚਲੀ ਜਾ।
ਓਹੋ ਪਾਪਾ, ਤੁਸੀਂ ਭੁੱਲ ਵੀ ਗਏ। ਮੈਂ ਤੁਹਾਨੂੰ ਦੱਸਿਆ ਤਾਂ ਸੀ ਵੀ ਕੱਲ ਮੇਰੀ ਐਕਟਿਵਾ ਖਰਾਬ ਹੋ ਗਈ ਸੀ ਤੇ ਮੈਂ ਮਕੈਨਿਕ ਦੇ ਖੜਾ ਕੇ ਆਈ ਸੀ ਤੇ ਉਹ ਕਹਿੰਦਾ 10-12 ਦਿਨ ਲੱਗਣਗੇ ਇਹਨੂੰ ਠੀਕ ਹੋਣ ਨੂੰ, ਤੇ ਹੁਣ ਤੁਹਾਨੂੰ ਹੀ ਰੋਜ਼ ਛੱਡ ਕੇ ਆਣਾ ਪਿਆ ਕਰੂਗਾ ਮੈਨੂੰ।
ਉਹ ਹਾਂ ਸੱਚ, ਤੂੰ ਦੱਸਿਆ ਸੀ ਮੈਨੂੰ, ਮੈਂ ਤਾਂ ਭੁੱਲ ਹੀ ਗਿਆ ਸੀ। ਚੱਲ ਠੀਕ ਹੈ, ਮੈਂ ਤਿਆਰ ਹੋ ਜਾ, ਚੱਲਦੇ ਆਪਾਂ।
ਲੈ ਪਾਪਾ, ਤਿਆਰ ਹੋਣ ਨੂੰ ਹੁਣ ਕੀ ਹੈ, ਤੁਸੀਂ ਮੈਨੂੰ ਐਂ ਛੱਡ ਕੇ ਆਓ, ਮੈਂ ਤਾਂ ਪਹਿਲੀ ਬਹੁਤ ਲੇਟ ਹੋਈ ਪਈ ਆ।
ਲੈ, ਐਵੇਂ ਕਿਵੇਂ ਛੱਡਿਆ ਵਾਂ? ਆਖਰਕਾਰ ਮੈਂ ਵੀ ਪੁਲਿਸ ਅਫਸਰ ਰਿਟਾਇਰ ਹਾਂ, ਕੋਈ ਮੇਰੀ ਜਾਨ ਪਛਾਣ ਦਾ ਮਿਲ ਜਾਂਦਾ ਹੈ।
ਅੱਛਾ ਚਲੋ ਠੀਕ ਹੈ ਪਾਪਾ, ਪਰ ਛੇਤੀ ਕਰੋ, ਮੈਂ ਪਹਿਲੀ ਬਹੁਤ ਲੇਟ ਹੋਈ ਪਈ ਆ।
2 ਮਿੰਟ ਰੁਕ, ਮੈਂ ਹੁਣੀ ਆਇਆ। ਦੇਖ, ਤੇਰਾ ਬਾਪ ਲੱਗ ਰਿਹਾ ਨਾ ਅਫਸਰ, ਚਾਬੀ ਲੈ ਗੱਡੀ ਦੀ, ਚੱਲੀਏ ਆਪਾਂ।
ਲੈ ਪਾਪਾ, ਐਨੇ ਕੁ ਕੰਮ ਪਿੱਛੇ ਗੱਡੀ ਕਿਉਂ ਕੱਢਣੀ ਆ? ਤੁਸੀਂ ਮੈਨੂੰ ਮੋਟਰਸਾਈਕਲ ਤੇ ਹੀ ਲੈ ਚੱਲੋ।
ਚਲ ਆ ਜਾ ਫਿਰ, ਚੱਲੀਏ ਆਪਾਂ। ਥੋੜ੍ਹੇ ਦਿਨ ਚੰਗਾ ਭਲਾ ਕਿਹਾ ਸੀ ਗੱਡੀ ਚੱਕ ਲੈਂਦੇ ਆ, ਮੀਂਹ ਆ ਕੇ ਦੇਖ ਲੈ ਟਾਈਮ ਤੇ ਹੁਣ।
ਇਹ ਕੌਣ ਸੀ? ਪਹਿਲਾਂ ਤਾਂ ਇਹਨੂੰ ਦੇਖਿਆ ਨਹੀਂ ਮੈਂ ਕਦੇ ਉਰੇ। ਕੁੜੀ ਹੈਗੀ ਵੀ ਸੋਹਣੀ ਹੈ, ਪਰ ਪੁਲਿਸ ਵਾਲੀਆਂ ਨਾ, ਪੁਲਿਸ ਵਾਲੀਆਂ ਜ਼ਿਆਦਾਤਰ ਕੱਬੀਆਂ ਹੀ ਹੁੰਦੀਆਂ ਨੇ ਨਾ। ਪਰ ਇੱਕ ਗੱਲ ਤਾਂ ਹੈ, ਜਿਹਦੇ ਵੀ ਘਰੇ ਇਹ ਵਿਆਹ ਕੇ ਜਾਊਗੀ ਨਾ, ਉਹਦੇ ਤਾਂ ਭਾਗ ਹੀ ਖੁੱਲ੍ਹ ਜਾਣਗੇ। ਇੱਕ ਤਾਂ ਹੈਗੀ ਸੋਹਣੀ ਹੈ, ਉੱਪਰੋਂ ਸਰਕਾਰੀ ਨੌਕਰੀ। ਕਾਸ਼ ਇਹ ਵਿਆਹ ਕੇ ਮੇਰੇ ਘਰੇ ਹੀ ਆ ਜੇ। ਪਰ ਮੇਰੇ ਘਰੇ ਕਿਵੇਂ ਆਊਗੀ? ਨਾ ਤਾਂ ਮੈਨੂੰ ਇਹਦਾ ਘਰ ਪਤਾ ਵੀ ਇਹ ਰਹਿੰਦੀ ਕਿੱਥੇ ਹੈ, ਨਾ ਇਹ ਪਤਾ ਵੀ ਇਹ ਕਿਹੜੇ ਖਾਨਦਾਨ ਚੋਂ ਹੈ। ਚਲ ਖਾਨਦਾਨ ਤਾਂ ਬਾਅਦ 'ਚ ਦੇਖ ਲਾਂਗੇ, ਪਰ ਮੈਨੂੰ ਇਹ ਨਹੀਂ ਸਮਝ ਆ ਰਿਹਾ ਹੁਣ ਵੀ ਮੈਂ ਇਹਦੇ ਨਾਲ ਗੱਲ ਕਿਵੇਂ ਕਰਾਂ। ਸੋਚ ਬਵਨ, ਕੁਛ ਤਾਂ ਸੋਚ।
ਇੰਨਾ ਟਾਈਮ ਹੋ ਗਿਆ ਯਾਰ ਵੇਟ ਕਰਦੇ ਨੂੰ, ਉਹ ਤਾਂ ਆਈ ਹੋਣੀ। ਇੱਕ ਤਾਂ ਇਹ ਵੀ ਪੰਗਾ ਹੈ ਨਾ ਵੀ ਉਹ ਆਉਂਦੀ ਜਾਂਦੀ ਆਪਣੇ ਬਾਪ ਨਾਲ ਹੈ, ਜੇ ਤਾਂ ਇਕੱਲੀ ਆਵੇ ਫਿਰ ਤਾਂ ਬੰਦਾ ਗੱਲ ਕਰਨ ਬਾਰੇ ਸੋਚੇ ਵੀ। ਇੱਕ ਤਾਂ ਇਹ ਵੀ ਪੰਗਾ ਹੀ ਹੈ ਨਾ। ਆ ਜਾ।
ਹਿਰਨੀ ਦੀ ਚਾਲ ਨੀ, ਗੱਲਾਂ ਦੀ ਲਾਲੀ ਨੇ ਤਾਂ ਕੀਤੇ ਬੁਰੇ ਹਾਲ। ਬਿੱਲੋ ਗੁੱਤ ਤੇ ਪਰਾਂ ਦਾ ਤੇਰਾ ਕਰਦਾ ਕਮਾਲ ਨੀ, ਬਿੱਲੀਆਂ ਬਲੌਰੀ ਅੱਖਾਂ ਕਰਦੀ ਸਵਾਲ। ਤੁਰੇ ਮਟਕ ਮਟਕ ਨੀ ਤੂੰ ਹਿਰਨੀ ਦੀ ਚਾਲ ਨੀ, ਗੱਲਾਂ ਦੀ ਲਾਲੀ ਨੇ ਤਾਂ ਕੀਤੇ ਬੁਰੇ ਹਾਲ।
ਬਿੰਦੇ ਬਿੰਦੇ ਲੰਘ ਜਾਵੇਂ ਕੋਲੋਂ ਲਾਡੋ ਰਾਣੀਏ ਨੀ, ਆਸ਼ਕਾਂ ਦਾ ਹਾਲ
ਆ ਗਈ, ਆ ਗਈ, ਸ਼ੁਕਰ ਹੈ ਆ ਗਈ।
ਕੀ ਆ ਪੁੱਛ ਮਰ ਜਾਣੀਏ ਨੀ, ਹੱਲ ਕਰ ਦੇਵਾਂਗੇ ਜੇ ਮੰਗ ਕਰੇਂਗੀ, ਤੇਰਾ ਹੀ ਘਾਟਾ ਜੇ ਤੂੰ ਸੰਗ ਕਰੇਂਗੀ। ਦੁਖੇ ਅੰਗ ਅੰਗ ਫੀਲਿੰਗਾਂ ਉਹ ਪਾਰ ਵਾਲੀਆਂ, ਕੱਢ ਦੂੰ ਮੈਂ ਕਸਰਾਂ ਪਿਆਰ ਵਾਲੀਆਂ। ਹਮ ਤਰ੍ਹਾਂ ਦਾ ਨਾਮ ਫੇਰ ਭੁੱਲੀਆਂ ਤੋਂ ਲੈਣਾ ਨੀ, ਹੱਡ ਉਰੇ ਅਜਮੈਸ਼ ਪਿੱਛੋਂ ਮੰਨਣਾ ਏ ਪੈਣਾ ਨੀ। ਬਿੰਦੇ ਬਿੰਦੇ ਲੰਘ ਜਾਵੇਂ ਕੋਲੋਂ ਲਾਡੋ ਰਾਣੀਏ ਨੀ, ਆਸ਼ਕਾਂ ਦਾ ਹਾਲ ਕੀ ਆ ਪੁੱਛ ਮਰ ਜਾਣੀਏ ਨੀ, ਹੱਲ ਕਰ ਦੇਵਾਂਗੇ ਜੇ।
ਲੈ ਵੀ ਬਵਨ ਸਿਆਂ, ਰੱਬ ਨੇ ਤਾਂ ਅੱਜ ਤੇਰੀ ਨੇੜੇ ਹੋ ਕੇ ਸੁਣ ਲਈ, ਤੈਨੂੰ ਮੌਕਾ ਦੇਤਾ। ਹੁਣ ਤੂੰ ਬਸ ਉਸ ਮੌਕੇ ਤੇ ਚੌਕਾ ਮਾਰਨਾ ਹੈ। ਅੱਜ ਤਾਂ ਮੈਂ ਗੱਲ ਕਰਕੇ ਹਟੂੰਗਾ, ਚਾਹੇ ਜੋ ਮਰਜ਼ੀ ਹੋ ਜੇ। ਪਵਨ ਯਾਰ, ਆਹ ਕੀ ਕੀਤਾ ਤੂੰ? ਇੰਨਾ ਵਧੀਆ ਮੌਕਾ ਸੀ ਤੇਰੇ ਕੋਲ ਗੱਲ ਕਰਨ ਦਾ, ਉਹ ਵੀ ਹੱਥੋਂ ਲੰਘਾ ਲਿਆ। ਪਰ ਮੈਂ ਵੀ ਕੀ ਕਰਾਂ, ਦੇਖ ਕੇ ਗੱਲ ਕਰਨ ਦੀ ਹਿੰਮਤ ਹੀ ਨਹੀਂ ਹੋਈ। ਪੁਲਿਸ ਵਾਲੀ ਨਾਲ ਗੱਲ ਕਰਨਾ ਕਿਹੜਾ ਸੌਖਾ ਪਿਆ ਹੈ। ਜਦੋਂ ਉਹਨੇ ਮੇਰੇ ਵੱਲ ਘੂਰ ਕੇ ਦੇਖਿਆ ਨਾ, ਮੇਰੇ ਤਾਂ ਪ੍ਰਾਣ ਹੀ ਨਿਕਲ ਚੱਲੇ ਸੀ। ਚੱਲ ਕੋਈ ਨਾ, ਇਹ ਤਾਂ ਪਤਾ ਲੱਗ ਗਿਆ ਵੀ ਸਵੇਰੇ ਜਾਣ ਵੇਲੇ ਇਹ ਆਪਣੇ ਪਿਓ ਨਾਲ ਜਾਂਦੀ ਹੈ ਤੇ ਸ਼ਾਮ ਨੂੰ ਆਉਣ ਵੇਲੇ ਇਹ ਇਕੱਲੀ ਆਉਂਦੀ ਆ। ਅੱਜ ਨਾ ਸਹੀ, ਕੱਲ੍ਹ ਤਾਂ ਗੱਲ ਕਰਕੇ ਹੀ ਹਟੂੰ। ਲੈ, ਅੱਗੇ ਤਾਂ ਟਾਈਮ ਮਿੰਟ 'ਚ ਲੰਘ ਜਾਂਦਾ, ਅੱਜ ਤਾਂ ਟਾਈਮ ਪੀਸ ਦੀ ਸੂਈ ਵੀ ਕੀੜੀ ਦੀ ਚਾਲ ਚੱਲ ਰਹੀ ਹੈ। 2 ਘੰਟੇ ਪਹਿਲਾਂ ਟਾਈਮ ਦੇਖਿਆ ਸੀ, 4 ਵਜੇ ਸੀ, ਆਹ 2 ਘੰਟੇ ਬਾਅਦ ਵੀ 4:30 ਹੀ ਹੋਏ ਨੇ, ਹਾਲੇ ਅੱਧਾ ਘੰਟਾ ਪਿਆ। ਪਰ ਮੈਨੂੰ ਤਾਂ ਇਹ ਵੀ ਨਹੀਂ ਪਤਾ ਨਾ ਵੀ ਅੱਜ ਮੇਰੇ ਸਹੁਰਾ ਸਾਹਿਬ ਆਪਦੀ ਕੁੜੀ ਨੂੰ ਡਿਊਟੀ ਛੱਡਣ ਗਏ ਨੇ ਜਾਂ ਨਹੀਂ। ਪਰ ਨਹੀਂ, ਪੁਲਿਸ ਮਹਿਕਮੇ ਨੂੰ ਨਾ ਛੁੱਟੀਆਂ ਬਹੁਤ ਘੱਟ ਹੁੰਦੀਆਂ ਨੇ। ਚੱਲ ਕੋਈ ਨਾ, ਅੱਧਾ ਘੰਟਾ ਹੀ ਰਹਿ ਗਿਆ, ਅੱਧਾ ਘੰਟਾ ਹੋਰ ਉਡੀਕ ਲੈਂਦੇ ਹਾਂ। ਹੋ ਗਿਆ ਟਾਈਮ, ਹੋ ਗਿਆ। ਅੱਜ ਤਾਂ ਚਾਹੇ ਦੁਨੀਆ ਇੱਧਰ ਤੋਂ ਉੱਧਰ ਹੋ ਜੇ, ਅੱਜ ਤਾਂ ਮੈਂ ਗੱਲ ਕਰਕੇ ਹਟੂ ਕਿਸੇ ਨਾ ਕਿਸੇ ਬਹਾਨੇ। ਪਰ ਕਹੂੰਗਾ ਕੀ?
ਹਾਂ, ਐਂ ਕਹਿ ਦੂੰਗਾ ਵੀ ਮੇਰੇ ਘਰੇ ਨਾ ਚੋਰੀ ਹੋ ਗਈ, ਤੁਸੀਂ ਰਿਪੋਰਟ ਲਿਖੋ। ਵਾਹ ਯਾਰ ਬਵਨ, ਕਿੰਨਾ ਸਿਆਣਾ ਹੈ ਤੂੰ, ਬਹੁਤ ਦਿਮਾਗ ਹੈ ਤੇਰੇ ਲਵੇ। ਉਹ ਨੈਣ ਤੇਰੇ ਚੈਨ ਮੇਰੇ, ਉਹ ਲੁੱਟਦੇ ਰਹਿਣ ਰਕਾਨੇ, ਜਿੱਥੇ ਦੇਖਾਂ ਤੂੰ ਹੀ ਦਿਸ ਜੇ ਭੁਲੇਖੇ।
ਭੁਲੇਖੇ ਪੈਣ ਰਕਾਨੇ, ਨੈਣ ਤੇਰੇ ਚੈਨ ਮੇਰੇ, ਲੁੱਟਦੇ ਰਹਿਣ ਰਕਾਨੇ, ਜਿੱਥੇ ਦੇਖਾਂ ਤੂੰ ਹੀ ਦਿਸ ਜਾਏ ਭੁਲੇਖੇ ਪੈਣ ਰਕਾਨੇ।
ਓ ਮੇਰੇ ਨਾਲ ਖੜ ਕੇ ਤੂੰ ਬਾਹਲੀ ਜੱਚਦੀ, ਤੇਰੇ ਬਿਨਾਂ ਔਖਾ ਕੱਟਾਂ ਪਲ ਬੱਲੀਏ। ਮੇਰੀਆਂ ਤੂੰ ਜੜ੍ਹਾਂ ਵਿੱਚ ਜਾਵੇਂ ਰਚਦੀ, ਕਰ ਮੇਰੇ ਮਸਲੇ ਦਾ ਹੱਲ ਬੱਲੀਏ। ਨੀ ਚਿਹਰੇ ਤੇ।
ਚੱਲ ਵੀ ਬਵਨ, ਹੋ ਜਾ ਸ਼ੁਰੂ। ਹਾਏ ਬੂਬੇ, ਮੈਂ ਤਾਂ ਪੱਟਿਆ ਗਿਆ, ਮੈਂ ਤਾਂ ਲੁੱਟਿਆ ਗਿਆ, ਬਹੁਤ ਮਾੜਾ ਹੋ ਗਿਆ, ਇਹ ਨਹੀਂ ਹੋਣਾ ਚਾਹੀਦਾ ਸੀ। ਹੁਣ ਦੱਸ ਮੇਰੀ ਕੌਣ ਹੈਲਪ ਕਰੂ ਇਸ ਸੁਨਸਾਨ ਗਲੀ 'ਚ?
ਅਬ ਸੁਣੋ, ਕੀ ਹੋ ਗਿਆ? ਤੁਹਾਨੂੰ ਹੈਲਪ ਕਿਉਂ ਚਾਹੀਦੀ ਹੈ?
ਕੁਝ ਨਹੀਂ ਹੋਇਆ ਮੈਡਮ ਜੀ, ਤੁਸੀਂ ਮੇਰੀ ਕੋਈ ਹੈਲਪ ਨਹੀਂ ਕਰ ਸਕਦੇ, ਤੁਸੀਂ ਜਾਓ ਉਰੋਂ।
ਅੱਛਾ ਚਲੋ ਠੀਕ ਹੈ।
ਮੈਡਮ ਜੀ, ਤੁਸੀਂ ਪੁਲਿਸ 'ਚੋਂ?
ਨਹੀਂ, ਮੈਂ ਪੁਲਿਸ ਦੀ ਵਰਦੀ ਪਾ ਕੇ ਟਰੱਕ ਚਲਾਉਣੀ ਆ। ਆਬਵੀਅਸਲੀ ਜੇ ਮੈਂ ਪੁਲਿਸ ਦੀ ਵਰਦੀ ਪਾਈ ਆ ਤਾਂ ਮੈਂ ਪੁਲਿਸ 'ਚ ਹੀ ਹੋਊਂਗੀ।
ਅੱਛਾ ਮੈਡਮ, ਫਿਰ ਤਾਂ ਤੁਸੀਂ ਮੇਰੀ ਹੈਲਪ ਕਰ ਸਕਦੇ ਹੋ, ਪਲੀਜ਼ ਮੇਰੀ ਹੈਲਪ ਕਰ ਦਿਓ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਪੁੱਛਿਆ ਸੀ। ਚਲੋ ਛੱਡੋ, ਅੱਛਾ ਦੱਸੋ ਮੈਂ ਤੁਹਾਡੀ ਕੀ ਹੈਲਪ ਕਰ ਸਕਦੀ ਆ?
ਮੇਰੇ ਨਾ ਘਰੇ ਚੋਰੀ ਹੋ ਗਈ, ਪਲੀਜ਼ ਤੁਸੀਂ ਰਿਪੋਰਟ ਲਿਖ ਲਓ।
ਲੈ ਮੈਂ ਐਵੇਂ ਕਿਵੇਂ ਉਰੇ ਰਿਪੋਰਟ ਲਿਖ ਲਾਂ? ਤੁਸੀਂ ਥਾਣੇ ਆ ਜਿਓ, ਉੱਥੇ ਹੀ ਰਿਪੋਰਟ ਲਿਖੀ ਜਾਊਗੀ।
ਲੈ ਮੈਡਮ ਜੀ, ਹੱਦ ਕਰਦੇ ਹੋ ਤੁਸੀਂ। ਇੱਕ ਤਾਂ ਮੇਰੇ ਘਰੇ ਪਹਿਲੀ ਚੋਰੀ ਹੋ ਗਈ, ਉੱਪਰੋਂ ਜੇ ਮੈਂ ਥਾਣੇ ਆ ਗਿਆ ਮੇਰੇ ਘਰੇ ਫੇਰ ਚੋਰੀ ਹੋ ਜੂਗੀ, ਜਿਹੜੇ ਦੋ ਭਾਂਡੇ ਰਹਿ ਗਏ ਉਹ ਵੀ ਕੋਈ ਚੱਕ ਕੇ ਲੈ ਜੂ।
ਇਹ ਤਾਂ ਨਹੀਂ ਮੈਨੂੰ ਪਤਾ, ਪਰ ਤੁਹਾਨੂੰ ਜਦੋਂ ਟਾਈਮ ਲੱਗੇ ਤੁਸੀਂ ਥਾਣੇ ਆ ਜਿਓ ਤੇ ਰਿਪੋਰਟ ਲਿਖਵਾ ਲਿਓ, ਠੀਕ ਹੈ?
ਲੈ ਮੈਡਮ ਜੀ, ਫਿਰ ਮੈਨੂੰ ਤੁਹਾਡਾ ਇਸ ਮਹੱਲੇ 'ਚ ਰਹਿੰਦਿਆਂ ਦਾ ਫਾਇਦਾ ਕੀ ਹੋਇਆ? ਤੁਸੀਂ ਘੱਟੋ ਘੱਟ ਅੰਦਰ ਆ ਕੇ ਇੱਕ ਵਾਰ ਇਹ ਤਾਂ ਦੇਖ ਜਾਓ ਵੀ ਚੋਰੀ ਕੀ ਕੀ ਹੋ ਗਿਆ।
ਚਲੋ ਦਿਖਾਓ ਫਿਰ ਕੀ ਕੀ ਚੋਰੀ ਹੋਇਆ। ਚਲੋ।
ਆ ਜਾਓ ਆ ਜਾਓ ਆ ਜਾਓ ਆ ਜਾਓ, ਧਿਆਨ ਨਾਲ ਆਇਓ, ਸਲਿੱਪ ਹੁੰਦਾ ਇਹ, ਮੀਂਹ ਪਿਆ ਹੋਇਆ ਨਾ। ਇੱਧਰ ਲੰਘ ਜਾਓ।
Wicked Sunny. क्या बोलता है जाने।
ਬੈਠੋ ਬੈਠੋ ਮੈਡਮ ਜੀ, ਬੈਠੋ ਬੈਠੋ ਬੈਠੋ। ਹੁਣ ਤੁਸੀਂ ਮੈਨੂੰ ਇਹ ਦੱਸੋ ਮੈਡਮ, ਥੋੜਾ ਉਧਰ ਹੋਇਓ, ਥੋੜਾ ਉਧਰ ਹੋ ਜਾਓ।
ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਤੁਹਾਨੂੰ ਪਾਣੀ ਲਿਆ ਦਾਂ, ਚਾਹ ਬਣਾ ਦਾਂ ਕਿ ਜੂਸ ਲਿਆ ਦਾਂ?
ਮੈਂ ਕੁਛ ਨਹੀਂ ਖਾਣਾ ਪੀਣਾ, ਤੁਸੀਂ ਮੈਨੂੰ ਪਹਿਲਾਂ ਇਹ ਦੱਸੋ ਵੀ ਚੋਰੀ ਕਿੱਥੇ ਹੋਈ ਹੈ।
ਮੈਡਮ ਜੀ, ਚੋਰੀ ਤੁਹਾਨੂੰ ਮੈਂ ਦਿਖਾਈ ਦਊਂਗਾ, ਤੁਸੀਂ ਮੈਨੂੰ ਦੱਸੋ ਵੀ ਤੁਸੀਂ ਕੀ ਪੀਓਗੇ?
ਮੈਂ ਕੁਛ ਨਹੀਂ ਪੀਣਾ।
ਲੈ ਜੀ, ਤੁਸੀਂ ਤਾਂ ਬਾਹਲਾ ਸੰਗਦੇ ਹੋ। ਚਲੋ ਮੈਂ ਆਪ ਸੋਚਦਾ ਵੀ ਮੈਂ ਕੀ ਲੈ ਕੇ ਆਵਾਂ। ਪਾਣੀ ਨਹੀਂ ਯਾਰ, ਪਾਣੀ ਤਾਂ ਬਾਹਲਾ ਸਿੰਪਲ ਹੋ ਜੂ। ਫਿਰ ਚਾਹ ਨਹੀਂ ਨਹੀਂ, ਬਾਹਰ ਨਾ ਮੀਂਹ ਪੈ ਗਿਆ, ਮੀਂਹ ਨਾਲ ਨਾ ਭੜਦਾ ਹੀ ਉੱਠ ਗਈ, ਹਿਊਮਿਡਿਟੀ ਹੋ ਗਈ, ਗਰਮੀ ਹੋ ਗਈ ਬਾਹਲੀ, ਚਾਹ ਨਹੀਂ। ਫਿਰ ਜੂਸ, ਪਰ ਜੂਸ ਤਾਂ ਹੈ ਹੀ ਨਹੀਂ। ਫਿਰ ਸੋਚ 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 ਬਵਨ, ਕੁਛ ਤਾਂ ਸੋਚ। ਹਾਂ, ਕੌਫੀ, ਕੌਫੀ ਬਣਾ ਲਿਆ ਨਾ, ਇਹ ਸੈੱਟ ਰਹੂ। ਮੈਡਮ ਜੀ, ਮੈਂ ਨਾ ਕੌਫੀ ਬਣਾ ਕੇ ਲਿਆਉਣਾ, ਤੁਸੀਂ ਬੈਠੋ। ਹਾਂ, ਸੌਰੀ ਜੀ, ਸੌਰੀ।
ਮੈਨੂੰ ਤਾਂ ਇਹ ਪਾਗਲ ਲੱਗਦਾ, ਪਾਣੀ ਚਾਹ ਜੂਸ ਦਾ ਆਪਸ਼ਨ ਦੇ ਕੇ ਲੈਣ ਕੌਫੀ ਚਲਾ ਗਿਆ। ਨਾਲੇ ਜਿਹਦੇ ਘਰੇ ਚੋਰੀ ਹੋਈ ਹੋਵੇ ਉਹਨੂੰ ਤਾਂ ਉਹੀ ਨਹੀਂ ਕੁਝ ਸੁੱਝਦਾ। ਮੈਨੂੰ ਤਾਂ ਐਂ ਲੱਗਦਾ ਇਹ ਕਮਲਾ ਹੈ।
ਆ ਲਓ ਮੈਡਮ ਜੀ ਕੌਫੀ, ਕੌਫੀ ਪੀ ਕੇ ਦੱਸਿਓ ਵੀ ਕੌਫੀ ਕਿਹੋ ਜਿਹੀ ਬਣੀ ਹੈ।
ਸਵਾਦ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਚੋਰੀ ਕਿੱਥੇ ਹੋਈ ਆ।
ਲੈ ਮੈਡਮ ਜੀ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕੌਫੀ ਸਵਾਦ ਹੈ, ਜੇ ਸਵਾਦ ਹੈ ਤਾਂ ਤੁਸੀਂ ਕੌਫੀ ਪੀਓ ਤਾਂ ਸਹੀ, ਬਾਕੀ ਗੱਲਾਂ ਆਪਾਂ ਬਾਅਦ 'ਚੋਂ ਕਰ ਲਾਂਗੇ।
ਮੈਂ ਉਰੇ ਨਾ ਕੌਫੀ ਪੀਣ ਨਹੀਂ ਆਈ, ਤੁਸੀਂ ਮੈਨੂੰ ਕਿਹਾ ਸੀ ਵੀ ਉਰੇ ਚੋਰੀ ਹੋਈ ਆ, ਤਾਂ ਮੈਂ ਉਹ ਦੇਖਣ ਆਈ ਆ ਵੀ ਕੀ ਕੀ ਚੋਰੀ ਹੋਇਆ। ਜਲਦੀ ਦੱਸੋ ਮੈਨੂੰ ਕੀ ਚੋਰੀ ਹੋਇਆ।
ਠੀਕ ਹੈ ਮੈਡਮ ਜੀ, ਚਲੋ ਆ ਜਾਓ, ਮੈਂ ਤੁਹਾਨੂੰ ਦਿਖਾ ਦਿੰਦਾ ਵੀ ਕੀ ਕੀ ਚੋਰੀ ਹੋਇਆ। ਮੈਡਮ ਜੀ, ਅੰਦਰ ਨਾ ਇੱਕ ਟੀਵੀ ਟਰੋਲੀ ਸੀ।
ਅੱਛਾ, ਟੀਵੀ ਟਰੋਲੀ ਚੋਰੀ ਹੋ ਗਈ।
ਨਹੀਂ ਨਹੀਂ ਜੀ, ਟੀਵੀ ਟਰੋਲੀ ਤਾਂ ਪਈ ਹੈ, ਟੀਵੀ ਟਰੋਲੀ ਦੇ ਉੱਪਰ ਜਿਹੜਾ ਟੀਵੀ ਸੀ ਨਾ।
ਅੱਛਾ, ਟੀਵੀ ਚੋਰੀ ਹੋ ਗਿਆ।
ਨਾ ਨਾ ਜੀ, ਟੀਵੀ ਨਹੀਂ ਚੋਰੀ ਹੋਇਆ, ਟੀਵੀ ਤਾਂ ਹੈਗਾ।
ਟੀਵੀ ਟਰੋਲੀ ਵੀ ਨਹੀਂ ਚੋਰੀ ਹੋਈ?
ਨਹੀਂ ਹੋਈ।
ਉਹਦੇ ਉੱਪਰ ਪਿਆ ਟੀਵੀ ਵੀ ਨਹੀਂ ਚੋਰੀ ਹੋਇਆ?
ਨਹੀਂ ਹੋਇਆ।
ਫਿਰ ਚੋਰੀ ਕੀ ਹੋਇਆ?
ਸੁਣੋ ਮੈਡਮ ਜੀ, ਧਿਆਨ ਨਾਲ ਸੁਣੋ।
ਟੀਵੀ ਟਰਾਲੀ ਦੇ ਉੱਪਰ ਟੀਵੀ ਸੀ, ਟੀਵੀ ਦੇ ਉੱਪਰ ਨਾ ਇੱਕ ਡੀਵੀਡੀ ਸੀ, ਡੀਵੀਡੀ।
ਅੱਛਾ, ਡੀਵੀਡੀ ਚੋਰੀ ਹੋ ਗਈ।
ਨਹੀਂ ਨਹੀਂ ਜੀ ਨਹੀਂ, ਕਾਹਲੀ ਕਿਉਂ ਕਰਦੇ ਹੋ, ਸੁਣ ਤਾਂ ਲਵੋ ਗੱਲ।
ਠੀਕ ਹੈ।
ਟਰਾਲੀ ਦੇ ਉੱਪਰ,
ਹਾਂਜੀ ਹਾਂਜੀ, ਮੈਨੂੰ ਪਤਾ ਹੈ। ਟੀਵੀ ਟਰਾਲੀ ਦੇ ਉੱਪਰ ਟੀਵੀ ਸੀ ਤੇ ਟੀਵੀ ਦੇ ਉੱਪਰ ਡੀਵੀਡੀ ਸੀ, ਫਿਰ ਚੋਰੀ ਕੀ ਹੋਇਆ?
ਗੱਲ ਤਾਂ ਸੁਣੋ ਮੈਡਮ। ਦੇਖੋ, ਟਰਾਲੀ ਦੇ ਉੱਪਰ ਟੀਵੀ ਸੀ, ਟੀਵੀ ਦੇ ਉੱਪਰ ਡੀਵੀਡੀ ਸੀ, ਡੀਵੀਡੀ ਦੇ ਉੱਪਰ ਨਾ ਕੁੱਤਾ ਸੀ।
ਡੀਵੀਡੀ ਉੱਪਰ ਕੁੱਤਾ? ਕੁੱਤਾ ਡੀਵੀਡੀ ਉੱਪਰ ਕੀ ਕਰ ਰਿਹਾ ਸੀ?
ਮੈਡਮ ਚਾਹੇ ਜੋ ਮਰਜ਼ੀ ਕਰ ਰਿਹਾ ਹੋਵੇ, ਪਰ ਮੇਨ ਗੱਲ ਤਾਂ ਹੁਣ ਇਹ ਹੈ ਵੀ ਉਹ ਉੱਥੇ ਹੈ ਨਹੀਂ, ਉਹ ਚੋਰੀ ਹੋ ਗਿਆ।
ਅੱਛਾ, ਉਹ ਕੁੱਤਾ ਕਿੰਨੇ ਸਾਲ ਦਾ ਸੀ?
ਸਾਲ ਤਾਂ ਜੀ ਦੇਖੋ ਮੈਨੂੰ ਯਾਦ ਨਹੀਂ, ਬਸ ਮੈਨੂੰ ਇੰਨਾ ਕੁ ਪਤਾ ਵੀ ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਉਦੋਂ ਦਾ ਉਹ ਓਡੇ ਦਾ ਓਡਾ ਹੀ ਹੈ।
ਹੈਂ, ਇਹ ਜਿਹਾ ਕਿਹੜਾ ਕੁੱਤਾ ਜਿਹੜਾ ਹਾਲ ਤੱਕ ਬੜਾ ਹੀ ਨਹੀਂ ਹੋਇਆ?
ਉਹ ਨਾ ਜੀ ਚਿੱਤਰਾ ਮਿੱਤਰਾ ਸੀ। ਹੁਣ ਮੈਂ ਤੈਨੂੰ ਕਿਵੇਂ ਸਮਝਾਵਾਂ?
ਇੱਕ ਮਿੰਟ, ਜਦੋਂ ਕੁੱਤਾ ਚੋਰੀ ਹੋਇਆ ਸੀ ਥੋੜਾ ਬਹੁਤਾ ਭੌਂਕਿਆ ਤਾਂ ਹੋਣਾ ਉਹ?
ਲੈ ਜੀ, ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਭੌਂਕਦਾ ਤਾਂ ਉਹ ਤਾਂ ਜੋ ਅਸਲੀ ਹੁੰਦਾ। ਉਹ ਤਾਂ ਮੇਰਾ ਫੇਵਰੇਟ ਖਿਡੌਣਾ ਸੀ, ਖਿਡੌਣਾ, ਟੋਏ।
ਹੈਂ, ਤੁਹਾਡਾ ਕੁੱਤਾ ਚੋਰੀ ਹੋਇਆ, ਉਹ ਵੀ ਨਕਲੀ, ਤੇ ਤੁਸੀਂ ਉਸ ਨਕਲੀ ਕੁੱਤੇ ਦੀ ਰਿਪੋਰਟ ਲਿਖਵਾਉਣੀ ਹੈ। ਹਾਏ ਰੱਬਾ, ਮੈਨੂੰ ਚੱਕਰ ਆ ਰਹੇ ਨੇ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਮੈਨੂੰ ਮੇਰੇ ਘਰੇ ਜਾਣ ਦਿਓ। ਹਾਏ ਰੱਬਾ, ਮੈਂ ਕਿੱਥੇ ਪਾਗਲਖਾਨੇ ਚ ਆ ਗਈ। ਪਿੱਛੇ ਹੋ।
ਲੈ ਜੀ, ਤੁਸੀਂ ਪੁਲਿਸ ਮਹਿਕਮੇ 'ਚੋਂ, ਤੁਹਾਡਾ ਫਰਜ਼ ਬਣਦਾ ਮੇਰਾ ਕੁੱਤਾ ਲੱਭਣ ਦਾ, ਨਹੀਂ ਤਾਂ ਮੈਂ ਤੁਹਾਡੇ 'ਤੇ ਰਿਪੋਰਟ ਕਰ ਦੂੰਗਾ ਵੀ ਇਹਨਾਂ ਨੇ ਮੇਰਾ ਕੁੱਤਾ ਨਹੀਂ ਲੱਭਿਆ, ਵੀ ਆਹ ਤੁਸੀਂ ਕਿਹੋ ਜਿਹੇ ਬੰਦੇ ਭਰਤੀ ਕਰੇ ਨੇ।
ਲੈ, ਤੁਹਾਨੂੰ ਕਿਹਨੇ ਕਿਹਾ ਕਿ ਮੈਂ ਪੁਲਿਸ 'ਚ ਆ? ਮੈਂ ਤਾਂ ਤੁਹਾਡੇ ਨਾਲ ਮਜ਼ਾਕ ਕਰ ਰਹੀ ਸੀ। ਉਹ ਦਰਅਸਲ ਨਾ ਮੈਨੂੰ ਨਾ ਸ਼ੁਰੂ ਤੋਂ ਹੀ ਪੁਲਿਸ ਭਰਤੀ ਹੋਣ ਦਾ ਬਹੁਤ ਸ਼ੌਂਕ ਸੀ ਤੇ ਮੈਂ ਪੁਲਿਸ 'ਚ ਤਾਂ ਭਰਤੀ ਹੋ ਨਹੀਂ ਸਕੀ ਤੇ ਇਸ ਕਰਕੇ ਮੈਂ ਆਪਣੀ ਫਰੈਂਡ ਦੀ ਡਰੈਸ ਮੰਗ ਕੇ ਪਾ ਲਈ ਤੇ ਮੈਂ ਪੁਲਿਸ 'ਚ ਨਹੀਂ ਹੈਗੀ।
ਲੈ ਜੀ, ਇਹ ਤਾਂ ਤੁਸੀਂ ਝੂਠ ਬੋਲ ਰਹੇ ਹੋ। ਮੈਂ ਤੁਹਾਨੂੰ ਰੋਜ਼ ਦੇਖਦਾ, ਤੁਸੀਂ ਜਦੋਂ ਉਰੇ ਲੰਘਦੇ ਹੋ ਡਿਊਟੀ 'ਤੇ।
ਤੁਸੀਂ ਮੈਨੂੰ ਰੋਜ਼ ਦੇਖਦੇ ਹੋ? ਤੁਸੀਂ ਮੈਨੂੰ ਰੋਜ਼ ਕਿਉਂ ਦੇਖਦੇ ਹੋ?
ਨਹੀਂ ਜੀ, ਮੈਂ ਨਹੀਂ ਦੇਖਦਾ, ਮੈਂ ਤਾਂ ਉਸ ਟਾਈਮ ਬਾਹਰ ਖੜ੍ਹਾ ਹੁੰਦਾ ਜਦ ਤੁਸੀਂ ਮੇਰੇ ਮੂਹਰੋਂ ਲੰਘਦੇ ਹੋ। ਔਰ ਵੱਡੀ ਗੱਲ ਤਾਂ ਇਹ ਹੈ ਵੀ ਵਰਦੀ ਤੁਸੀਂ ਇਹੀ ਪਾਈ ਹੁੰਦੀ ਹੈ। ਹਾਂ, ਇਹੀ ਹੁੰਦੀ ਹੈ ਵਰਦੀ। ਇਸ ਦਾ ਮਤਲਬ ਤਾਂ ਇਹੀ ਹੈ ਨਾ ਵੀ ਤੁਸੀਂ ਪੁਲਿਸ 'ਚੋਂ।
ਠੀਕ ਹੈ, ਮੈਂ ਮੰਨਦੀ ਹਾਂ, ਹਾਂ ਮੈਂ ਪੁਲਿਸ 'ਚ ਹਾਂ, ਪਰ ਮੈਨੂੰ ਇਹ ਦੱਸੋ ਵੀ ਨਕਲੀ ਕੁੱਤਾ ਗੁੰਮ ਹੋਏ ਦੀ ਰਿਪੋਰਟ ਕੌਣ ਲਿਖਵਾਉਂਦਾ ਹੈ?
ਤੁਸੀਂ ਕੰਮ ਕਰੋ, ਤੁਸੀਂ ਮੇਰੇ ਕੋਲ ਰਿਪੋਰਟ ਲਿਖਵਾਉਣ ਦੀ ਬਜਾਏ ਨਾ ਕਿਸੇ ਚੰਗੇ ਜਿਹੇ ਦਿਮਾਗ ਵਾਲੇ ਡਾਕਟਰ ਕੋਲੇ ਆਪਣੇ ਦਿਮਾਗ ਦਾ ਇਲਾਜ ਕਰਾਓ। ਪਤਾ ਕਿਉਂ? ਕਿਉਂਕਿ ਮੈਨੂੰ ਇਹ ਲੱਗਦਾ ਤੁਹਾਡੇ ਦਿਮਾਗ 'ਚ ਨਾ ਫਰਕ ਹੈ।
ਹਾਂਜੀ, ਵੈਸੇ ਇਹ ਗੱਲ ਤਾਂ ਤੁਸੀਂ ਬਿਲਕੁਲ ਸੱਚੀ ਕਹੀ ਹੈ, ਕਿਉਂਕਿ ਜਿਸ ਦਿਨ ਦਾ ਮੈਂ ਤੁਹਾਨੂੰ ਦੇਖਿਆ ਨਾ, ਮੇਰੇ ਦਿਮਾਗ 'ਚ ਸੱਚੀ ਫਰਕ ਪੈ ਗਿਆ। ਹੋਰ ਤਾਂ ਮੈਨੂੰ ਕੁਛ ਸੁੱਝਦਾ ਹੀ ਨਹੀਂ।
ਥੋੜਾ ਉੱਚੀ ਬੋਲ ਲਓ, ਮੈਨੂੰ ਵੀ ਤਾਂ ਸੁਣੇ ਵੀ ਤੁਸੀਂ ਇਕੱਲੇ ਕੀ ਗੱਲਾਂ ਕਰੀ ਜਾ ਰਹੇ ਹੋ।
ਜੀ, ਮੈਂ ਤਾਂ ਇਹ ਕਹਿ ਰਿਹਾ ਵੀ ਤੁਸੀਂ ਨਾ ਥੋੜ੍ਹਾ ਟਾਈਮ ਹੋਰ ਰੁਕ ਜਾਓ। ਮੇਰਾ ਨਾ ਐਕਚੁਅਲੀ ਫੇਵਰੇਟ ਕੁੱਤਾ ਗੁੰਮ ਹੋ ਗਿਆ, ਤਾਂ ਮੇਰਾ ਇਸ ਘਰ 'ਚ ਜੀਅ ਨਹੀਂ ਲੱਗ ਰਿਹਾ। ਤੁਸੀਂ ਉਰੇ ਰੁਕ ਜਾਓਗੇ ਨਾ, ਤਾਂ ਮੇਰਾ ਥੋੜ੍ਹਾ ਜਿਹਾ ਜੀਅ ਲੱਗ ਜਾਊਗਾ।
Wicked Sunny. क्या बोलता है जाने।
ਤਾਂ ਇਸ 'ਚ ਮੈਂ ਕੀ ਕਰਾਂ? ਤੁਸੀਂ ਕੰਮ ਕਰਿਓ, ਕੱਲ ਤੁਸੀਂ ਥਾਣੇ ਜਾਇਓ ਤੇ ਉੱਥੇ ਜਾ ਕੇ ਰਿਪੋਰਟ ਲਿਖਵਾਇਓ, ਠੀਕ ਹੈ?
ਮੇਰੀ ਨਾ ਗੱਲ ਸੁਣੋ, ਮੈਨੂੰ ਬਾਹਲੀ ਗੱਲ ਤਾਂ ਘੁਮਾਉਣੀ ਆਉਂਦੀ ਨਹੀਂ, ਤਾਂ ਮੈਂ ਸਿੱਧੀ ਸਿੱਧੀ ਗੱਲ ਹੀ ਕਰ ਦਿੰਦਾ। ਮੈਨੂੰ ਕੁੱਤੇ ਨਾਲ ਕੋਈ ਪਿਆਰ ਨਹੀਂ ਸੀ, ਮੈਨੂੰ ਤਾਂ ਤੁਹਾਡੇ ਨਾਲ ਪਿਆਰ ਹੈ।
ਬਾਰਿਸ਼ ਤਾਂ ਬੱਦਲਾਂ ਤੇ, ਹੋ ਬਾਕੀ ਮੋਰ ਦੀ ਕਿਸਮਤ ਏ। ਨਦੀ ਸੀ ਦਰਿਆ ਲੈ ਗਿਆ, ਮੈਂ ਤਾਂ ਵੇਖਦਾ ਰਹਿ ਗਿਆ।
ਕੋਈ ਨਾ, ਇੱਕ ਨਾ ਇੱਕ ਦਿਨ ਤੁਹਾਨੂੰ ਮੈਂ ਹਾਸਲ ਕਰਕੇ ਹੀ ਰਹੂੰਗਾ।
ਕਿਸਮਤ, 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 ਕਿਸਮਤ।